ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ।
ਸੋ ਡੱਲਾ ਜੀ, punjab ਦੀ ਸਿਆਸਤ ਜਿਹੜੀ ਹੈ ਬਹੁਤ ਹੀ ਜ਼ਿਆਦਾ ਗਰਮਾਈ ਹੋਈ ਹੈ। ਕੇਂਦਰ ਸਰਕਾਰ ਨੇ ਤਾਂ ਕਹਿਤਾ ਕਿ 12,000 ਕਰੋੜ ਜਿਹੜਾ ਹੈ punjab ਸਰਕਾਰ ਦੇ ਕੋਲ ਪਿਆ। ਹੁਣ ਸਵਾਲ ਸਾਰੇ ਕਰ ਰਹੇ ਨੇ ਸੂਬਾ ਸਰਕਾਰ ਨੂੰ, punjab ਸਰਕਾਰ ਨੂੰ ਕਿ ਆਖਿਰ 12,000 ਕਰੋੜ ਹੈ ਕਿੱਥੇ, ਇਸ ਦਾ ਹਿਸਾਬ ਜੋ ਹੈ ਜ਼ਰੂਰ ਦਿੱਤਾ ਜਾਵੇ। ਕਿਉਂ ਉਹ ਹੜ੍ਹ ਪੀੜਤਾਂ ਦੀ ਮਦਦ ਲਈ ਉਸ 12,000 ਕਰੋੜ ਨੂੰ ਖਰਚ ਨਹੀਂ ਕਰ ਪਾ ਰਹੇ ਨੇ? ਤੇ ਇਸ ਸਭ ਨੂੰ ਲੈ ਕੇ ਰਾਜਾ ਵੜਿੰਗ ਨੇ, ਸੁਨੀਲ ਜਾਖੜ ਨੇ ਮੰਗ ਕੀਤੀ ਹੈ ਇਸ ਸਭ ਦੀ ਜਾਂਚ ਦੇ ਲਈ। ਦੂਜੇ ਪਾਸੇ ਅਸੀਂ ਗੱਲ ਕਰ ਲਈਏ ਮਨਪ੍ਰੀਤ ਸਿੰਘ ਇਆਲੀ ਦੀ, ਤਾਂ ਉਹਨਾਂ ਨੇ vidhan sabha ਦੇ ਸਪੀਕਰ ਨੂੰ ਮੰਗ ਕੀਤੀ ਹੈ ਕਿ ਐਮਰਜੈਂਸੀ vidhan sabha ਦਾ ਸੈਸ਼ਨ ਬੁਲਾਇਆ ਜਾਵੇ, ਜਿਸ ਦੇ ਵਿੱਚ ਜੋ ਹੈ ਇਹ ਚਰਚਾ ਹੋ ਸਕੇ ਕਿ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਜਾਂ ਜੋ ਨੁਕਸਾਨ ਹੋਇਆ ਇਸ ਦੀ ਭਰਪਾਈ ਆਖਿਰ ਕੀਤੀ ਕਿਵੇਂ ਜਾਣੀ ਹੈ, ਫਿਰ ਓਵਰਆਲ ਨੁਕਸਾਨ ਕਿੰਨਾ ਹੋਇਆ। ਤਾਂ ਮੈਂ ਜ਼ਰੂਰ ਚਾਹਾਂਗੀ ਡੱਲਾ ਜੀ ਕਿ ਇਹਨਾਂ ਖਾਸ ਮਹੱਤਵਪੂਰਨ ਮੁੱਦਿਆਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਜੋ ਹੈ ਜ਼ਰੂਰ ਸਾਂਝੀ ਕਰਿਓ।
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਾ 12,000 ਕਰੋੜ ਹੈ, ਇਹ ਡਿਜ਼ਾਸਟਰ ਮੈਨੇਜਮੈਂਟ ਰਿਸਪਾਂਸ ਫੰਡ ਹੈ, ਇਹ ਸਟੇਟ government ਦਾ ਫੰਡ ਹੈ ਔਰ ਕੇਂਦਰ ਸਰਕਾਰ ਔਰ ਸੂਬੇ ਦੀਆਂ ਸਰਕਾਰਾਂ ਸਮੇਂ-ਸਮੇਂ ਦੇ ਵਿੱਚ ਇਹਦੇ 'ਚ ਯੋਗਦਾਨ ਪਾਉਂਦੀਆਂ ਨੇ ਆਪਣੇ ਆਪਣੇ ਤਰੀਕੇ ਨਾਲ। ਕੁੱਲ ਮਿਲਾ ਕੇ ਜਿਹੜਾ ਇਹ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ, ਇਹ 12,000 ਕਰੋੜ punjab ਕੋਲੇ ਪਿਆ। ਮੋਦੀ ਸਾਹਿਬ 1600 ਰੁਪਏ ਦਾ ਹੋਰ ਅਨਾਉਂਸਮੈਂਟ ਕਰ ਗਏ, ਉਹ ਵੀ 1600 ਰੁਪਏ ਇਹਦੇ ਵਿੱਚ ਹੀ ਪੈ ਜਾਣੇ ਆ। ਭਾਰਤੀ ਜਨਤਾ party ਦਾ ਦਾਅਵਾ ਹੈ, ਪ੍ਰਧਾਨ ਮੰਤਰੀ ਦਾ ਦਾਅਵਾ ਹੈ ਕਿ punjab ਸਰਕਾਰ ਕੋਲੇ 13,600 ਕਰੋੜ ਰੁਪਇਆ ਪਿਆ, ਜਿਹੜੀ ਹੋਰ ਲੋੜ ਹੋਏਗੀ ਅਸੀਂ ਭੇਜਾਂਗੇ, ਹੋਰ ਰਿਪੋਰਟਾਂ ਨੁਕਸਾਨ ਦੀਆਂ ਸਾਡੇ ਕੋਲੇ ਆਉਣਗੀਆਂ। Punjab ਸਰਕਾਰ ਦਾ ਤਰਕ ਇਹ ਹੈ, punjab ਸਰਕਾਰ ਦੇ ਜਿਹੜੇ ਸਰਕਾਰੀ ਅਫਸਰ ਨੇ ਪ੍ਰਧਾਨ ਮੰਤਰੀ ਦੀ ਮੀਟਿੰਗ 'ਚ ਉਹ ਕਹਿੰਦੇ ਨੇ ਕਿ ਸਾਡੇ ਨੁਕਸਾਨ ਦਾ ਅਨੁਮਾਨ ਹੈ ਜਿਹੜਾ ਉਹ 13,300 ਕਰੋੜ ਹੈ। ਸੋ 13,000 ਕਰੋੜ ਤੇ 300 ਉਹਦੇ ਉੱਪਰ ਇੰਨਾ ਕੁ 300 ਕਰੋੜ ਹੋਰ, ਇਹ ਸਾਡੇ ਨੁਕਸਾਨ ਦਾ ਮੁੱਢਲਾ ਅੰਕਲਨ ਹੈ। ਤੇ ਪ੍ਰਧਾਨ ਮੰਤਰੀ ਕਹਿੰਦੇ ਫਿਰ ਤੁਹਾਡੇ ਕੋਲੇ ਤਾਂ ਪੈਸਾ ਇਸ ਸਮੇਂ ਸਫੀਸ਼ੀਐਂਟ ਹੈ ਤੇ ਤੁਸੀਂ ਰਾਹਤ ਕੰਮ ਸ਼ੁਰੂ ਕਰੋ। ਹੁਣ ਸਵਾਲ ਇਹ ਹੈ, punjab ਸਰਕਾਰ ਦੇ ਮੰਤਰੀ ਕਹਿ ਰਹੇ ਨੇ ਕਿ ਤੁਸੀਂ ਸਾਨੂੰ 20,000 ਕਰੋੜ ਦਾ ਪੈਕੇਜ ਦਿਓ, ਸਾਡਾ 60,000 ਕਰੋੜ ਦਾ ਬਕਾਇਆ ਦਿਓ। ਬੀਜੇਪੀ ਨੇ ਇਹ ਗੱਲ ਸਾਫ਼ ਕਰਤੀ ਕਿ 50,000 ਕਰੋੜ ਜਿਹੜਾ ਜੀਐਸਟੀ ਦਾ punjab ਦੀ ਸਰਕਾਰ ਕਹਿ ਰਹੀ ਹੈ ਸਾਡਾ ਬਕਾਇਆ, ਉਹ ਕਹਿੰਦੇ ਬਕਾਇਆ ਨਹੀਂ ਹੈ। 60,000 ਕਰੋੜ ਬਕਾਏ ਨੂੰ ਬੀਜੇਪੀ ਨੇ ਨਕਾਰਤਾ ਵੀ ਇਹ ਬਕਾਇਆ ਨਹੀਂ ਹੈ aam aadmi party ਦਾ। Bhagwant mann ਦੇ ਲਈ ਬੜੀ ਔਖੀ ਸਥਿਤੀ ਬਣ ਗਈ। ਹੁਣ ਇੱਕ ਪਾਸੇ ਤਾਂ aam aadmi party ਦੀ ਸਰਕਾਰ ਕਹਿ ਰਹੀ ਹੈ ਕਿ ਅਸੀਂ 20,000 ਪ੍ਰਤੀ ਏਕੜ ਮੁਆਵਜ਼ਾ ਦੇਵਾਂਗੇ। ਕੇਂਦਰ ਨੂੰ ਚਿੱਠੀ ਲਿਖ ਰਹੇ ਸੀ ਕਿ ਅਸੀਂ 50,000 ਪ੍ਰਤੀ ਏਕੜ ਮੁਆਵਜ਼ਾ ਦੇਣਾ ਚਾਹੁੰਦੇ ਹਾਂ, ਸਾਨੂੰ ਨਿਯਮਾਂ 'ਚ ਤਬਦੀਲੀ ਕਰੋ। ਇਹ ਦੋ ਵੱਖਰੀਆਂ ਵੱਖਰੀਆਂ ਗੱਲਾਂ ਨੇ। ਪਰ ਇਸੇ ਦਰਮਿਆਨ ਪੂਰਾ ਰੌਲਾ ਪਿਆ ਹੋਇਆ, ਪਰ ਮਨਪ੍ਰੀਤ ਇਆਲੀ ਨੇ ਇੱਕ ਬਹੁਤ ਵੱਡੀ ਤੇ ਸਿਆਣੀ ਗੱਲ ਕੀਤੀ ਹੈ। ਮਨਪ੍ਰੀਤ ਇਆਲੀ ਨੇ ਪੰਜਾਬ ਦੇ vidhan sabha ਦੇ ਸਪੀਕਰ ਨੂੰ ਇੱਕ ਚਿੱਠੀ ਲਿਖਤੀ ਅੱਜ। ਉਹ ਕਹਿੰਦੇ ਕਿ vidhan sabha ਦੇ ਵਿੱਚ ਹੜ੍ਹਾਂ ਦੇ ਨਾਲ ਹੋਏ ਨੁਕਸਾਨ ਤੋਂ ਇਹਦਾ ਕੀ ਨੁਕਸਾਨ ਹੋਇਆ, ਕਿੰਨਾ ਨੁਕਸਾਨ ਹੋਇਆ, ਇਹਦੇ ਕਾਰਨ ਕੀ ਹੈ, ਹੜ੍ਹਾਂ ਦਾ ਪਾਣੀ ਕਿਉਂ ਆਇਆ, ਇਹਦੇ ਪਿੱਛੇ ਕਿਹਦੀਆਂ ਗਲਤੀਆਂ ਨੇ, ਹੁਣ ਅਸੀਂ ਲੋਕਾਂ ਦੀ ਮਦਦ ਕਿਵੇਂ ਕਰਨੀ ਹੈ, ਅਸੀਂ ਰਾਜ ਸਰਕਾਰ ਨੇ ਫੰਡਾਂ ਦਾ ਪ੍ਰਬੰਧ ਕਿਵੇਂ ਕਰਨਾ ਹੈ, ਕੇਂਦਰ ਤੋਂ ਔਰ ਰਾਜ ਸਰਕਾਰ ਤੋਂ ਅਸੀਂ ਫੰਡਾਂ ਨੂੰ ਕਿਵੇਂ ਪ੍ਰਾਪਤ ਕਰਨਾ ਹੈ, ਬਿਮਾਰੀਆਂ ਫੈਲ ਸਕਦੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ, ਅਸੀਂ ਇਹਨਾਂ ਸਾਰੀਆਂ ਸਥਿਤੀਆਂ ਤੋਂ ਕਿਵੇਂ ਬਚਣਾ ਹੈ, ਸਾਨੂੰ ਇਹਦੇ ਲਈ ਬਕਾਇਦਾ ਐਮਰਜੈਂਸੀ vidhan sabha ਦਾ ਸੈਸ਼ਨ ਬੁਲਾਉਣਾ ਚਾਹੀਦਾ। ਇਹ ਮਨਪ੍ਰੀਤ ਇਆਲੀ ਦੀ ਮੰਗ ਹੈ। ਔਰ ਕੁਝ ਗੱਲਾਂ ਜਿਹੜੀਆਂ ਮਨਪ੍ਰੀਤ ਇਆਲੀ ਨੇ ਆਪਣੀ ਚਿੱਠੀ 'ਚ ਦਰਜ ਕੀਤੀਆਂ ਨੇ vidhan sabha ਦੇ ਸਪੀਕਰ ਨੂੰ, ਉਹ ਬੜੀਆਂ ਮਹੱਤਵਪੂਰਨ ਨੇ ਹਰਜੋਤ ਜੀ, ਉਹਨਾਂ ਦਾ ਮੈਂ ਜ਼ਿਕਰ ਜ਼ਰੂਰ ਕਰਦਾ। ਮਨਪ੍ਰੀਤ ਇਆਲੀ ਚਿੱਠੀ 'ਚ ਲਿਖਦੇ ਨੇ, ਕਹਿੰਦੇ ਹਾਲੀਆ ਹੜ੍ਹਾਂ ਦੀ ਸਥਿਤੀ ਦੇ ਮੁੱਖ ਕਾਰਨਾਂ ਅਤੇ ਤੱਥਾਂ ਦੀ ਵਿਸਥਾਰ ਨਾਲ ਜਾਂਚ ਅਤੇ ਪਛਾਣ vidhan sabha 'ਚ ਕੀਤੀ ਜਾਵੇ। ਇਹ ਗੱਲ vidhan sabha 'ਚ ਕੀਤੀ ਜਾਣੀ ਬਣਦੀ ਹੈ ਕਿ ਹੜ੍ਹ ਕਿਉਂ ਆਏ, ਇੰਨਾ ਜ਼ਿਆਦਾ ਪਾਣੀ ਪੰਜਾਬ ਦੇ ਵਿੱਚ ਹੜ੍ਹਾਂ ਦੇ ਵਿੱਚ ਕਿਉਂ ਆਇਆ, ਜਿੱਥੇ ਸਾਡੇ ਸਰਹੱਦੀ ਜ਼ਿਲ੍ਹੇ ਤਰਨਤਾਰਨ, ਪਠਾਨਕੋਟ, ਅੰਮ੍ਰਿਤਸਰ ਦਾ ਕਾਫੀ ਹਿੱਸਾ, ਗੁਰਦਾਸਪੁਰ, ਫਿਰ ਫਿਰੋਜ਼ਪੁਰ, ਫਾਜ਼ਿਲਕਾ, ਕਪੂਰਥਲਾ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਨੇ ਬਹੁਤ ਵੱਡੀ ਤਬਾਹੀ ਮਚਾਈ ਹੈ ਔਰ ਲਗਭਗ 4.75 ਲੱਖ ਏਕੜ ਦੇ ਵਿੱਚ ਸਾਡੀਆਂ ਪੱਕੀਆਂ ਫਸਲਾਂ ਖਰਾਬ ਹੋ ਗਈਆਂ ਨੇ। ਗੰਨੇ ਦੀ ਫਸਲ, ਹੋਰ ਸਬਜ਼ੀਆਂ ਵੀ ਖਰਾਬ ਹੋਈਆਂ ਨੇ, ਘਰ ਬਰਬਾਦ ਹੋਏ ਨੇ, ਪਸ਼ੂ ਧਨ ਬਹੁਤ ਵੱਡੀ ਗਿਣਤੀ 'ਚ ਸਾਡਾ ਬਰਬਾਦ ਹੋਇਆ। ਹੁਣ ਉਹ ਦੂਜੀ ਗੱਲ ਲਿਖਦੇ ਨੇ ਮਨਪ੍ਰੀਤ ਇਆਲੀ ਕਿ ਹੜ੍ਹਾਂ ਦੀ ਸਥਿਤੀ ਦੇ ਮੁੱਖ ਕਾਰਨਾਂ ਦਾ ਤੇ ਤੱਥਾਂ ਦਾ ਜਾਂਚ ਤੇ ਪਛਾਣ ਇਹ ਦੋਨੇ ਜ਼ਰੂਰੀ ਹੈ। ਇਹ ਜਾਂਚ ਹੋਣੀ ਚਾਹੀਦੀ ਹੈ ਵੀ ਹੜ੍ਹਾਂ ਦਾ ਪਾਣੀ ਕਿਉਂ ਆਇਆ, ਕੀ ਸਾਡੇ ਦਰਿਆ ਮਾਈਨਿੰਗ ਨਾਲ ਸੱਚਮੁੱਚ ਕਮਜ਼ੋਰ ਹੋ ਗਏ, ਸੂਬੇ ਦੀ ਸਰਕਾਰ ਨੇ ਸਾਫ਼ ਨਹੀਂ ਕਰਾਏ, ਜੇ ਸਾਫ਼ ਕਰਾਏ ਸੀ ਫਿਰ ਗਲਤੀ ਕਿੱਥੇ ਰਹਿ ਗਈ, ਔਰ ਹਿਮਾਚਲ ਪ੍ਰਦੇਸ਼ ਤੋਂ ਜਿਹੜਾ ਪਾਣੀ ਆਇਆ, ਰਾਵੀ ਦਰਿਆ ਚੋਂ ਜਿਹੜਾ ਪਾਣੀ ਆਇਆ ਮਾਧੋਪੁਰ ਬੰਨਾਂ ਦੇ ਜ਼ਰੀਏ, ਉਹ ਕਿਹਦੀ ਗਲਤੀ ਦੇ ਨਾਲ ਇੰਨਾ ਜ਼ਿਆਦਾ ਪਾਣੀ ਆਇਆ ਅਚਾਨਕ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਭੂਮਿਕਾ vidhan sabha 'ਚ ਜਾਂਚੀ ਜਾਣੀ ਚਾਹੀਦੀ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਕੋਈ ਗਲਤੀ ਸੀ ਜਾਂ ਨਹੀਂ ਸੀ। ਅਚਾਨਕ ਇੰਨਾ ਜ਼ਿਆਦਾ ਪਾਣੀ ਆਉਣਾ ਜਿਹਦੇ ਕਰਕੇ ਅਸੀਂ ਤਿਆਰ ਵੀ ਨਹੀਂ ਹੋ ਸਕੇ, ਲੋਕਾਂ ਨੂੰ ਡੰਗਰ ਖੋਲ੍ਹਣ ਦਾ ਸਮਾਂ ਨਹੀਂ ਮਿਲਿਆ, ਪਸ਼ੂ ਖੋਲ੍ਹਣ ਦਾ ਸਮਾਂ ਨਹੀਂ ਮਿਲਿਆ। ਬਹੁਤ ਸਾਰੇ ਲੋਕਾਂ ਦੇ ਡੋਮੈਸਟਿਕ ਡੌਗ ਸੀ, ਪੈਟ ਡੌਗ, ਉਹ ਉਹਨਾਂ ਨੂੰ ਖੋਲ੍ਹਣ ਦਾ ਸਮਾਂ ਨਹੀਂ ਮਿਲਿਆ, ਘਰਾਂ 'ਚ ਇੱਕੋ ਦਮ ਪਾਣੀ ਲੋਕਾਂ ਦੇ ਚੜ੍ਹ ਗਿਆ। ਫਿਰ ਉਹ ਕਹਿੰਦੇ ਜੀਵਨ ਸੰਪਤੀ, ਖੇਤੀਬਾੜੀ ਅਤੇ ਸਾਰਵਜਨਿਕ ਢਾਂਚੇ ਨੂੰ ਹੋਏ ਨੁਕਸਾਨ ਦੀ ਮਿਆਰੀ ਜਾਂਚ। ਉਹ ਕਹਿੰਦੇ ਜਿਹੜੀ ਜਾਂਚ ਹੋਵੇ ਨੁਕਸਾਨ ਦੀ, ਉਹਦਾ ਉਹ ਉੱਚ ਪੱਧਰੀ ਜਾਂਚ ਹੋਵੇ। ਇਹ ਨਹੀਂ ਵੀ ਇੱਕ ਅੱਧਾ ਤਹਿਸੀਲਦਾਰ ਜਾਵੇ ਪਿੰਡ 'ਚ ਚਾਰ ਲੋਕਾਂ ਤੋਂ ਪੁੱਛ ਕੇ, ਅੱਛਾ ਕਿਹਦਾ ਕਿੰਨੇ ਕਿੰਨੇ ਪਸ਼ੂ ਰੁੜ ਗਏ ਜੀ, ਕਿੰਨੇ ਪਸ਼ੂ ਮਾਰੇ ਗਏ ਜੀ, ਅੱਛਾ ਕਿੰਨੇ ਕਮਰੇ ਢਹਿ ਗਏ ਜੀ। ਨਾ, ਮਿਆਰੀ ਜਾਂਚ ਮਤਲਬ ਉਹਦੇ ਲਈ ਇੱਕ ਬਕਾਇਦਾ ਟੀਮ ਬਣੇ ਜਿਹਦੇ ਵਿੱਚ ਵੱਡੇ ਅਫਸਰ ਹੋਣ ਔਰ ਉਹ ਟੀਮ ਇੱਕ ਪਿੰਡ 'ਚ ਜਾ ਕੇ ਕੱਲੇ-ਕੱਲੇ ਘਰ 'ਚ ਜਿੱਥੇ-ਜਿੱਥੇ ਵੀ ਨੁਕਸਾਨ ਹੋਇਆ ਉਹਦਾ ਮੁਆਇਨਾ ਕਰੇ, ਕੱਲੇ-ਕੱਲੇ ਪਰਿਵਾਰ ਦਾ ਰਿਕਾਰਡ ਅੰਕੜੇ ਬਣਾਏ ਜਾਣ, ਕਿੰਨੇ ਪਸ਼ੂ ਸੀ, ਕਿੰਨੇ ਰੁੜ ਗਏ, ਕਿੰਨੇ ਮਾਰੇ ਗਏ, ਕਿੰਨੀ ਉਹਨਾਂ ਦੀ ਖੇਤੀ ਸੀ, ਕਿੰਨਾ ਉਹਨਾਂ ਦੇ ਘਰ ਨੂੰ ਨੁਕਸਾਨ ਹੋਇਆ। ਇਹਨੂੰ ਕਹਿੰਦੇ ਨੇ ਮਿਆਰੀ ਜਾਂਚ, ਤਾਂ ਕਿ ਉਸ ਜਾਂਚ ਤੇ ਜਦੋਂ ਜਾਂਚ ਹੋ ਜੇ, ਜਦੋਂ ਕਿਸੇ ਵੀ ਪਿੰਡ 'ਚ ਘਰਾਂ 'ਚ ਜਾ ਕੇ ਕਮੇਟੀ ਜਾਂਚ ਕਰੇ ਤੇ ਪਿੰਡ ਵਾਲੇ ਸੰਤੁਸ਼ਟ ਹੋਣ ਕਿ ਅਸੀਂ ਜੋ ਕੁਝ ਲਿਖਾਣਾ ਸੀ ਅਸੀਂ ਲਿਖਾਤਾ, ਜੋ ਕੁਝ ਸਾਡਾ ਨੁਕਸਾਨ ਹੋਇਆ ਸੀ ਉਹ ਸੱਚਮੁੱਚ ਸਰਕਾਰ ਦੇ ਧਿਆਨ 'ਚ ਆ ਗਿਆ। ਨਾ ਕੋਈ ਫਾਲਤੂ ਲਿਖਾ ਸਕੇ, ਕਮਰਾ ਇੱਕ ਢਹਿਆ ਹੋਵੇ ਤੇ ਉਹ ਲਿਖਾ ਦੇਣ ਦੋ, ਨਾ ਉਹ ਗਲਤ ਲਿਖਾ ਸਕਣ ਔਰ ਨਾ ਉਹ ਘੱਟ ਲਿਖਾ ਸਕਣ, ਉਹਨਾਂ ਦਾ ਮੁਕੰਮਲ ਜਿਹੜਾ ਜਾਂਚ ਹੈ ਉਹ ਪਤਾ ਲੱਗ ਜੇ। ਫਿਰ ਉਹ ਕਹਿੰਦੇ ਪ੍ਰਭਾਵਿਤ ਆਬਾਦੀ ਲਈ ਤੁਰੰਤ ਉਪਾਅ ਅਤੇ ਮਨੁੱਖਤਾ ਆਧਾਰਿਤ ਸਹਾਇਤਾ। ਹੁਣ ਮੱਛਰਾਂ ਨਾਲ ਬਿਮਾਰੀਆਂ ਫੈਲਣਗੀਆਂ, ਪਾਣੀਆਂ ਦੀਆਂ ਬਿਮਾਰੀਆਂ ਫੈਲਣਗੀਆਂ, ਜਿਨ੍ਹਾਂ ਨੂੰ ਕਹਿੰਦੇ ਨੇ ਵਾਟਰ ਬੋਰਨ ਡਿਜ਼ੀਜ਼, ਇਸ ਤਰ੍ਹਾਂ ਦੀਆਂ ਬਿਮਾਰੀਆਂ ਫੈਲਣ ਦਾ ਖਤਰਾ ਹੁੰਦਾ ਹੈ। ਉਹਦੇ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਰਾਜ ਸਰਕਾਰ ਕਰ ਰਹੀ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਹੋਣੇ ਚਾਹੀਦੇ ਨੇ, ਸਥਾਨਕ ਹਲਕੇ ਦੇ ਐਮਐਲਏ ਦੀ ਭੂਮਿਕਾ ਕੀ ਹੋਣੀ ਚਾਹੀਦੀ ਹੈ, ਇਹ ਸਾਰਾ ਕੁਝ vidhan sabha 'ਚ ਡਿਸਕਸ ਹੋਵੇ, ਪੰਜਾਬ ਦੇ ਲੋਕਾਂ ਤੱਕ ਗੱਲ ਪਹੁੰਚੇ ਕਿ ਅਸਲ 'ਚ ਸਰਕਾਰ ਕਰ ਕੀ ਰਹੀ ਹੈ। ਬਹੁਤੀ ਵਾਰੀ ਸਰਕਾਰਾਂ ਗੱਲੀ ਬਾਤੀ ਕੰਮ ਕਰਦੀਆਂ ਨੇ, ਜਿਵੇਂ ਸਰਕਾਰ ਦਾ ਦਾਅਵਾ ਸੀ ਕਿ ਅਸੀਂ ਹੜ੍ਹਾਂ ਤੋਂ ਪਹਿਲਾਂ ਸਾਰੇ ਪ੍ਰਬੰਧ ਕਰ ਲਏ, ਅਸੀਂ ਸਾਰੇ ਨਦੀਆਂ ਨਾਲੇ ਖਾਲਿਆਂ ਦੀਆਂ ਸਫਾਈਆਂ ਕਰ ਲਈਆਂ, ਤੇ ਰਿਪੋਰਟਾਂ ਆ ਰਹੀਆਂ ਨੇ ਨਾ ਘੱਗਰ ਚੰਗੀ ਤਰ੍ਹਾਂ ਸਾਫ਼ ਹੋਈ, ਨਾ ਸਾਡੇ ਹੋਰ ਨਦੀਆਂ ਨਾਲੇ ਛੋਟੇ-ਮੋਟੇ ਸਾਫ਼ ਹੋਏ ਚੰਗੀ ਤਰ੍ਹਾਂ, ਜਿਹਦੇ ਕਰਕੇ ਸ਼ਹਿਰਾਂ 'ਚ ਹੜ੍ਹਾਂ ਦਾ ਨੁਕਸਾਨ ਜ਼ਿਆਦਾ ਹੋਇਆ। ਔਰ ਮਨਪ੍ਰੀਤ ਇਆਲੀ ਨੇ ਜਿਹੜੀ ਇੱਕ ਹੋਰ ਮਹੱਤਵਪੂਰਨ ਗੱਲ ਲਿਖੀ ਹੈ, ਉਹ ਕਹਿੰਦੇ ਰਾਜ ਸਰਕਾਰ ਅਤੇ ਕੇਂਦਰ ਸਰਕਾਰ ਵੱਲੋਂ ਫੰਡ ਅਤੇ ਸਰੋਤ ਪ੍ਰਾਪਤ ਕਰਨ ਲਈ ਪ੍ਰਬੰਧ। ਸੂਬਾ ਸਰਕਾਰ ਇਹ ਸਾਰੇ ਫੰਡਾਂ ਦਾ ਪ੍ਰਬੰਧ ਕਿਵੇਂ ਕਰੇਗੀ, ਕੇਂਦਰ ਸਰਕਾਰ ਤੋਂ ਇਹ ਫੰਡ ਕਿਵੇਂ ਪ੍ਰਾਪਤ ਕੀਤੇ ਜਾਣਗੇ, vidhan sabha ਦੇ ਵਿੱਚ ਮਨਪ੍ਰੀਤ ਇਆਲੀ ਕਹਿੰਦੇ ਇਹਦੇ ਤੇ ਡਿਸਕਸ਼ਨ ਹੋਵੇ, ਇਹਦੇ ਤੇ ਹਾਸੇ ਮਜ਼ਾਕ ਵਾਲੀਆਂ ਗੱਲਾਂ ਨਾ ਹੋਣ, ਇਹਦੇ ਤੇ ਸਿਆਸੀ ਬਿਆਨਬਾਜ਼ੀ ਨਾ ਹੋਵੇ। vidhan sabha ਦੇ ਵਿੱਚ ਬੜੀ ਗੰਭੀਰ ਚਰਚਾ ਦੀ ਲੋੜ ਹੈ ਤਾਂ ਕਿ ਪਤਾ ਲੱਗੇ ਕਿ ਅਸੀਂ ਲੋਕਾਂ ਦੀ ਹੁਣ ਮਦਦ ਕਰਨੀ ਕਿਵੇਂ ਹੈ। ਦੇਖੋ, ਰਾਸ਼ਨ ਪਾਣੀ ਲੋਕਾਂ ਨੂੰ ਹੜ੍ਹਾਂ ਦੇ ਦਿਨਾਂ 'ਚ ਹਰ ਸੰਸਥਾ ਆ ਗਈ, ਸਾਡੇ ਗਾਇਕ ਆ ਗਏ, ਕਲਾਕਾਰ ਆ ਗਏ, ਪੋਲੀਟੀਕਲ ਪਾਰਟੀਆਂ ਵਾਲੇ ਆ ਗਏ, ਸੁਖਬੀਰ ਬਾਦਲ ਵੀ ਲੋਕਾਂ ਦੀ ਮਦਦ ਕਰਦਾ ਫਿਰਦਾ ਹੈ, ਮਨਪ੍ਰੀਤ ਇਆਲੀ ਨੇ ਵੀ ਲਗਾਤਾਰ ਕਿਤੇ ਡੀਜ਼ਲ ਕਿਤੇ ਕੈਸ਼ ਭੇਜਿਆ, ਚਰਨਜੀਤ ਚੰਨੀ ਵੀ ਬੋਰੀਆਂ ਚੁਕਾ ਰਿਹਾ ਲੋਕਾਂ ਦੇ ਨਾਲ ਜਾ ਕੇ ਹੜ੍ਹਾਂ ਵਾਲੇ ਪਿੰਡਾਂ 'ਚ। ਕੋਈ ਸਾਡਾ ਐਮਐਲਏ, ਕੋਈ ਸਾਡਾ ਐਮਪੀ, ਪੰਜਾਬ ਵਾਲੇ ਜਿਹੜੇ lok ਸਭਾ ਦੇ ਨੇ, ਰਾਜ ਸਭਾ ਦੇ ਤਾਂ ਕਈ ਦਿਖੇ ਨਹੀਂ। Aam Aadmi party ਦੇ ਕਈ ਰਾਜ ਸਭਾ ਦੇ ਐਮਪੀ ਸੀ, ਉਹ ਤਾਂ ਨਾਮ ਹੀ ਕੀਤਾ ਉਹਨਾਂ ਨੇ। ਇਹਨਾਂ ਦੇ ਲਵਲੀ ਯੂਨੀਵਰਸਿਟੀ ਵਾਲੇ ਐਮਪੀ ਨੇ ਗੱਲ ਜ਼ਰੂਰ ਕਹੀ ਹੈ ਕਿ ਜਿੰਨੀਆਂ ਮੌਤਾਂ ਹੋਈਆਂ ਅਸੀਂ ਲਵਲੀ ਯੂਨੀਵਰਸਿਟੀ ਦੇ ਵਿੱਚ ਉਹਨਾਂ ਨੂੰ ਯੋਗਤਾ ਮੁਤਾਬਕ ਨੌਕਰੀ ਦੇਵਾਂਗੇ। ਹੁਣ ਸਾਡੇ ਪਿੰਡਾਂ ਵਾਲੇ ਤਾਂ ਕਈ ਮੇਰੇ ਵਰਗੇ ਬਹੁਤ ਘੱਟ ਪੜ੍ਹੇ ਲਿਖੇ ਹੁੰਦੇ ਤੇ ਕਈ ਅਨਪੜ੍ਹ ਵੀ ਹੁੰਦੇ ਨੇ, ਫਿਰ ਯੂਨੀਵਰਸਿਟੀਆਂ 'ਚ ਉਹਨਾਂ ਦੀ ਯੋਗਤਾ ਮੁਤਾਬਕ ਨੌਕਰੀ ਕਿਹੜੀ ਹੋਊਗੀ? ਸੋ ਇਸ ਕਰਕੇ ਇਹਦੇ ਤੇ ਬਹੁਤ ਲੰਬੀ ਡਿਸਕਸ਼ਨ ਦੀ ਜ਼ਰੂਰਤ ਹੈ। ਇਹ ਕਹਿ ਦੇਣਾ ਕਿ ਜੀ ਅਸੀਂ 100 ਟਰੈਕਟਰ ਦਵਾਂਗੇ, ਗੱਲ ਖਤਮ ਨਹੀਂ ਹੋਗੀ। ਐਲਾਨ ਔਰ ਜ਼ਮੀਨੀ ਪੱਧਰ ਤੇ ਲੋਕਾਂ ਦਾ ਮੁੜ ਵਸੇਵਾ, ਇਹ ਦੋਨੇ ਬਹੁਤ ਵੱਡੀਆਂ ਗੱਲਾਂ ਨੇ। ਹਜੇ ਇਹ ਕਹਿ ਦੇਣਾ ਜੀ 100 ਟਰੈਕਟਰ ਅਸੀਂ ਦਵਾਂਗੇ ਜੀ, 5 ਟਰੈਕਟਰ ਅਸੀਂ ਦਵਾਂਗੇ ਜੀ, 105 ਟਰੈਕਟਰਾਂ ਨਾਲ ਜਾਂ 200 ਟਰੈਕਟਰਾਂ ਦੇ ਨਾਲ ਸਾਡੀ ਖੇਤੀ ਸਥਿਤੀ ਠੀਕ ਨਹੀਂ ਹੋਣੀ। ਇਹ ਨੇ ਤਤਕਾਲੀ ਗੱਲਾਂ ਵੀ ਕਿਸੇ ਨੂੰ ਤਰਪਾਲ ਚਾਹੀਦੀ ਹੈ ਅਸੀਂ ਦੇਤੀ ਜੀ, ਕਿਸੇ ਨੂੰ ਰਾਸ਼ਨ ਚਾਹੀਦਾ ਹੈ, ਬਿਸਕੁਟ, ਚਾਹ ਪੱਤੀ, ਖੰਡ, ਘਿਓ, ਦੁੱਧ, ਉਹ ਦਿੱਤਾ ਗਿਆ। ਉਹਨਾਂ ਦੀ ਜ਼ਿੰਦਗੀ ਹੁਣ ਜਦੋਂ ਪਾਣੀ ਉਤਰ ਰਿਹਾ ਹੈ, ਅਸਲ ਖਤਰਿਆਂ 'ਚ ਹੁਣ ਦੋ ਚਾਰ ਹੋਣੀ ਹੈ। ਹੁਣ ਉਹਨਾਂ ਨੂੰ ਪਤਾ ਲੱਗਣਾ ਵੀ ਉਹਨਾਂ ਦੇ ਘਰ 'ਚ ਕੁਝ ਬਚਿਆ ਕਿ ਨਹੀਂ, ਉਹਨਾਂ ਦੀ ਰਸੋਈ 'ਚ ਕੋਈ ਰਾਸ਼ਨ ਬਚਿਆ ਕਿ ਨਹੀਂ ਬਚਿਆ, ਉਹਨਾਂ ਦੇ ਬੈੱਡ ਦੁਬਾਰਾ ਵਰਤਣ ਜੋਗੇ ਬਚੇ ਜਾਂ ਨਹੀਂ ਬਚੇ, ਉਹਨਾਂ ਦੇ ਘਰ 'ਚ ਸੋਫੇ ਦੁਬਾਰਾ ਬਹਿਣ ਜੋਗੇ ਬਚੇ ਜਾਂ ਇਕੱਲੇ ਸਪਰਿੰਗ ਹੀ ਰਹਿ ਗਏ ਉਹਨਾਂ ਦੇ ਵਿੱਚ। ਸੋ ਅਸਲ ਨੁਕਸਾਨ ਹੈ ਜਿਹੜਾ ਹੁਣ ਆਉਣਾ, ਅਸਲ ਮਦਦ ਹੁਣ ਆਉਣੀ ਹੈ।
ਜੀ
ਉਹਦੇ ਲਈ ਪ੍ਰਬੰਧ ਕਰਨੇ ਪੈਣੇ ਆ ਕਿ ਪੰਜਾਬ ਦੇ 2200 ਪਿੰਡਾਂ ਦੇ ਵਿੱਚ ਕਿੰਨੇ ਟਰੈਕਟਰ ਖਰਾਬ ਹੋਏ, ਕਿੰਨੇ ਟਰੈਕਟਰਾਂ ਦੀ ਲੋੜ ਹੈ। ਅਗਰ 2000 ਪਿੰਡ ਹੈ, 2000 ਪਿੰਡ 'ਚ ਕਿੰਨੇ ਕਿਸਾਨ ਪਰਿਵਾਰ ਨੇ, ਕਿੰਨੇ ਕੁ ਟਰੈਕ, ਹੋ ਸਕਦਾ ਹੈ 2000 ਟਰੈਕਟਰਾਂ ਦੀ ਲੋੜ ਹੋਵੇ, ਹੋ ਸਕਦਾ 5000 ਟਰੈਕਟਰਾਂ ਦੀ ਲੋੜ ਹੋਵੇ। ਸੋ ਪੰਜਾਬ ਦੇ ਵਿੱਚ 50,000 ਤੋਂ ਵੀ ਜ਼ਿਆਦਾ ਟਰੈਕਟਰ ਨੇ ਜਿਹੜੇ ਸਾਡੇ ਦੇਸ਼ 'ਚ ਸਭ ਤੋਂ ਵੱਧ ਟਰੈਕਟਰ ਪੰਜਾਬ 'ਚ ਨੇ, ਔਰ ਸਾਡੇ ਟਰੈਕਟਰ ਸਾਡੀ ਖੇਤੀਬਾੜੀ ਦਾ ਬਹੁਤ ਅਹਿਮ ਹਿੱਸਾ ਨੇ। ਇਸ ਕਰਕੇ ਮਨਪ੍ਰੀਤ ਇਆਲੀ ਦੀਆਂ ਜਿਹੜੀਆਂ ਇਹ ਗੱਲਾਂ ਨੇ ਇਹ ਧਿਆਨ ਮੰਨਦੀਆਂ ਨੇ, ਔਰ ਇਹ ਹੁਣ ਨਿਰਭਰ ਕਰੂਗਾ Aam Aadmi party ਤੇ ਕਿ ਉਹ 12,000 ਕਰੋੜ ਦਾ ਕੋਈ ਯੋਗ ਵੇਰਵਾ ਦੇਣਗੇ, ਕੋਈ ਵਾਈਟ ਪੇਪਰ ਜਾਰੀ ਕਰਨਗੇ, ਕਿਉਂਕਿ Aam Aadmi party ਦੀ ਜਿਹੜੀ ਸਰਕਾਰ ਹੈ ਉਹਦੇ ਤੋਂ ਵਿਰੋਧੀਆਂ ਨੇ ਮੰਗ ਕਰਨੀ ਸ਼ੁਰੂ ਕਰਤੀ। ਰਾਜਾ ਵੜਿੰਗ ਨੇ ਮੰਗ ਕੀਤੀ, ਰਾਜਾ ਵੜਿੰਗ ਕਹਿੰਦੇ Aam Aadmi party ਦੀ ਸਰਕਾਰ ਜਾਂ ਤਾਂ ਪੂਰਾ ਵੇਰਵਾ ਦੇਵੇ ਕਿ ਇਹ 12,000 ਕਰੋੜ ਕਿੱਥੇ ਵਰਤੇ ਨੇ, ਜਾਂ ਇਹਨਾਂ ਦੇ ਵਿੱਚੋਂ ਕਿੰਨੇ ਵਰਤੇ ਨੇ, ਜਾਂ ਇਹਨਾਂ ਦੀ ਦੁਰਵਰਤੋਂ ਕੀਤੀ ਹੈ। ਰਾਜਾ ਵੜਿੰਗ ਨੇ ਇਹਦੀ ਜਾਂਚ ਮੰਗ ਲਈ ਕਿ ਕੇਂਦਰ ਸਰਕਾਰ ਇਹਦੀ ਉੱਚ ਪੱਧਰੀ ਜਾਂਚ ਕਰੇ। ਸੁਨੀਲ ਜਾਖੜ ਲਗਾਤਾਰ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ ਔਰ ਇਹ ਕਹਿ ਰਹੇ ਨੇ ਕਿ 12,000 ਕਰੋੜ ਤਾਂ ਪੰਜਾਬ ਕੋਲੇ ਪਿਆ ਕੇਂਦਰ ਤੋਂ ਆਇਆ, ਜਿਹੜਾ ਸਾਂਝਾ ਫੰਡ ਹੁੰਦਾ ਹੈ, ਪੰਜਾਬ ਸਰਕਾਰ ਤੁਰੰਤ ਇਹਦੇ ਨਾਲ ਮਦਦ ਸ਼ੁਰੂ ਕਰੇ। ਸੋ ਹਰਜੋਤ ਜੀ, 12,000 ਕਰੋੜ ਤੇ ਰੌਲਾ ਪੈ ਗਿਆ। ਹੁਣ ਇਹ ਵੀ ਹੋ ਸਕਦਾ ਇਹ 12,000 ਕਰੋੜ ਕਹਿੰਦੇ ਐਂਟਰੀ ਦੇ ਰੂਪ 'ਚ ਹੈ, ਹਰਪਾਲ ਚੀਮਾ ਕਹਿੰਦੇ ਖਾਤਿਆਂ 'ਚ ਹੈ ਪਰ ਵਰਤਣਯੋਗ ਨਹੀਂ। ਹੁਣ ਕੀ ਇਹ 12,000 ਕਰੋੜ, ਆਮ ਤੌਰ ਤੇ ਕੀ ਹੁੰਦਾ ਹੈ, ਅਸੀਂ ਕਈ ਵਾਰੀ ਪਰਿਵਾਰਾਂ 'ਚ ਸਾਡੇ ਕੋਲੇ ਰੁਪਈਆ 10 ਲੱਖ ਹੁੰਦਾ ਹੈ, ਸਾਨੂੰ 7-8 ਲੱਖ ਕਿਸੇ ਕੰਮ ਲਈ ਚਾਹੀਦਾ ਹੈ, ਅਸੀਂ ਲੋਨ ਅਗੇਂਸਟ FD ਲੈ ਲੈਂਦੇ ਹਾਂ, ਅਸੀਂ ਆਪਣੀ FD bank 'ਚ ਦੇ ਕੇ 8-9 ਲੱਖ ਰੁਪਇਆ ਕਰਜ਼ਾ ਲੈ ਲੈਂਦੇ ਹਾਂ। ਕੀ ਪੰਜਾਬ ਦੀ ਸਰਕਾਰ ਨੇ ਇਹ 12,000 ਕਰੋੜ ਦੇ ਵਿੱਚੋਂ ਕੋਈ ਰਾਸ਼ੀ ਉਹਦੇ ਅਗੇਂਸਟ ਲੋਨ ਤਾਂ ਨਹੀਂ ਲਿਆ? ਕੀ ਇਹ 12,000 ਕਰੋੜ ਚੋਂ ਕੋਈ ਰਾਸ਼ੀ ਕਿਤੇ ਬੈਂਕ ਗਰੰਟੀ ਦੇ ਰੂਪ 'ਚ ਤਾਂ ਨਹੀਂ ਰੱਖਤੀ, ਕਿਤੇ ਕਰਜ਼ੇ ਦੇ ਅਗੇਂਸਟ ਤਾਂ ਨਹੀਂ ਵਰਤੀ ਗਈ? ਮਤਲਬ ਇਹਦੀ ਕਿਤੇ ਹੋਰ ਵਰਤੋਂ ਤਾਂ ਨਹੀਂ ਕਰ ਲਈ 12,000 ਕਰੋੜ ਦੀ? ਇਹ ਸਵਾਲ ਖੜੇ ਹੋ ਰਹੇ ਨੇ ਔਰ ਇਹਦਾ ਜਵਾਬ ਜਾਂ ਤਾਂ Bhagwant mann ਦੇ ਸਕਦੇ ਨੇ ਮੁੱਖ ਮੰਤਰੀ, ਜਾਂ aam aadmi party ਦੇ ਫਾਈਨਾਂਸ ਮਿਨਿਸਟਰ ਦੇ ਸਕਦੇ ਨੇ, ਜਾਂ ਅਰਵਿੰਦ ਕੇਜਰੀਵਾਲ ਦੇ ਸਕਦੇ ਨੇ। ਇਹ ਜਵਾਬ ਹੁਣ ਸੁਨੀਲ ਜਾਖੜ ਵੀ ਮੰਗ ਰਿਹਾ, ਇਹ ਜਵਾਬ ਪ੍ਰਤਾਪ ਸਿੰਘ ਬਾਜਵਾ ਵੀ ਮੰਗ ਰਹੇ ਨੇ, ਇਹ ਜਵਾਬ ਰਾਜਾ ਵੜਿੰਗ ਵੀ ਮੰਗ ਰਿਹਾ ਔਰ ਬੀਜੇਪੀ ਦੇ ਲੀਡਰ ਸਾਰੇ, ਸੁਨੀਲ ਜਾਖੜ ਹੋਣ, ਸੁਖਬੀਰ ਬਾਦਲ ਹੋਣ, ਬੀਬੀ ਹਰਸਿਮਰਤ ਕੌਰ ਬਾਦਲ ਕਹਿ ਰਹੀ ਹੈ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ। ਸੋ ਇਹ ਮੁੱਦਾ 12,000 ਕਰੋੜ ਦਾ ਵੱਡਾ ਬਣ ਗਿਆ ਹਰਜੋਤ ਜੀ, ਕਿਉਂਕਿ Bhagwant mann ਕਹਿੰਦੇ ਕਿ ਅਸੀਂ 20,000 ਪ੍ਰਤੀ ਏਕੜ ਖਾਤਿਆਂ 'ਚ ਪਾਉਣਾ, ਉਹ ਪਾਉਣਾ ਕਿੱਥੋਂ ਹੈ, ਉਹ ਪੈਸਾ ਕਿੱਥੇ ਪਿਆ ਹੈ?
ਜੀ, ਬਿਲਕੁਲ ਸਹੀ ਗੱਲ ਹੈ ਡੱਲਾ ਜੀ, ਕਿਉਂਕਿ ਇਹ ਸਿਰਫ ਜਿਹੜੀ ਪੋਲੀਟੀਕਲ ਪਾਰਟੀਆਂ ਦੇ ਲੀਡਰ ਨੇ ਉਹਨਾਂ ਦਾ ਹੀ ਸਵਾਲ ਨਹੀਂ ਬਣਿਆ ਹੋਇਆ, ਪੰਜਾਬ ਦੇ ਲੋਕ, ਪੰਜਾਬ ਦੀ ਜਨਤਾ ਜਿਹੜੀ ਹੈ ਉਹਨਾਂ ਦਾ ਵੀ ਇਹ ਸਵਾਲ ਜ਼ਰੂਰ ਹੈ ਕਿ ਆਖਿਰ 12,000 ਕਰੋੜ ਹੈ ਕਿੱਥੇ? ਸੂਬਾ ਸਰਕਾਰ ਦੇ ਕੋਲ ਬਹੁਤ ਵੱਡੀਆਂ ਚੁਣੌਤੀਆਂ ਇਸ ਵੇਲੇ ਨਜ਼ਰ ਆ ਰਹੀਆਂ ਨੇ। ਅਗਰ ਅਸੀਂ ਗੱਲ ਕਰੀਏ Bhagwant mann ਦੀ ਤਾਂ ਚਲੋ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਹੋ ਗਈ ਹੈ, ਲੇਕਿਨ ਹਸਪਤਾਲ ਤੋਂ ਛੁੱਟੀ ਦੇ ਬਾਅਦ ਵੀ ਉਹਨਾਂ ਕੋਲ ਢੇਰ ਸਾਰੀਆਂ ਚੁਣੌਤੀਆਂ ਔਰ ਕਈ ਸਵਾਲਾਂ ਦੇ ਜਵਾਬ ਦੇਣੇ ਪੈਣੇ ਉਹਨਾਂ ਨੂੰ ਹਲੇ ਵੀ। ਸੋ ਕੀ ਲੱਗਦਾ ਹੈ ਕਿ ਕਿਸ ਤਰੀਕੇ ਨਾਲ ਇਹਨਾਂ ਸਥਿਤੀਆਂ ਚੋਂ ਨਿਕਲ ਪਾਏਗੀ aam aadmi party, ਜਾਂ ਕਿਸ ਤਰੀਕੇ ਕਿੰਨੀਆਂ ਵੱਡੀਆਂ ਚੁਣੌਤੀਆਂ ਹਲੇ ਵੀ Bhagwant mann ਦੇ ਸਿਰ ਤੇ ਬਹੁਤ ਨਜ਼ਰ ਆ ਰਹੀਆਂ, ਜੋ ਕਿ ਆਪਾਂ ਕਹੀਏ ਕਿ ਜ਼ਿੰਮੇਵਾਰੀਆਂ ਵੀ ਇਸ ਨੂੰ ਅਸੀਂ ਕਹਿ ਸਕਦੇ ਹਾਂ। ਸੋ ਇੱਕ ਛੋਟਾ ਜਿਹਾ ਜਵਾਬ ਮੈਂ ਅਖੀਰ ਦੇ ਵਿੱਚ ਜ਼ਰੂਰ ਤੁਹਾਡੇ ਤੋਂ ਇਹ ਵੀ ਚਾਹਾਂਗੀ।
ਦੇਖੋ, Bhagwant mann ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਸੀ ਕਿ ਅਸੀਂ 50,000 ਪ੍ਰਤੀ ਏਕੜ ਦੇਣਾ ਚਾਹੁੰਦੇ ਹਾਂ, ਐਲਾਨ ਕੀਤਾ 20,000 ਪ੍ਰਤੀ ਏਕੜ। ਉਹ ਕਹਿੰਦੇ ਪ੍ਰਧਾਨ ਮੰਤਰੀ ਨਿਯਮਾਂ 'ਚ ਤਬਦੀਲੀਆਂ ਕਰਨ। ਅਗਰ ਪ੍ਰਧਾਨ ਮੰਤਰੀ ਨਿਯਮਾਂ 'ਚ ਤਬਦੀਲੀਆਂ ਨਹੀਂ ਕਰਦੇ ਤੇ ਕੀ Bhagwant mann ਅਗਲੇ 5, 7, 10 ਦਿਨਾਂ 'ਚ 20,000 ਪ੍ਰਤੀ ਏਕੜ ਕਿਸਾਨਾਂ ਨੂੰ ਦੇਣਾ ਸ਼ੁਰੂ ਕਰ ਦੇਣਗੇ? ਕੇਂਦਰ ਨੇ ਸਿਰਫ 1600 ਕਰੋੜ ਦਾ ਦਾਅਵਾ ਕੀਤਾ ਕਿ ਅਸੀਂ 1600 ਕਰੋੜ ਭੇਜਾਂਗੇ। ਉਹਨਾਂ ਨੇ ਉਸੇ ਫੰਡ 'ਚ ਭੇਜਣਾ ਜਿਹਦੇ 'ਚ 12,000 ਕਰੋੜ ਪਿਆ ਸੀ। ਇਹ ਪੈਸਾ ਸਕੀਮਾਂ ਦੇ ਜ਼ਰੀਏ ਦਿੱਤਾ ਜਾਂਦਾ ਹੈ। ਹੁਣ ਕਿਸਾਨਾਂ ਨੂੰ ਫੌਰੀ ਤੌਰ ਤੇ ਮਦਦ ਦੀ ਲੋੜ ਹੈ। ਵੱਖ-ਵੱਖ ਕਿਸਾਨ ਜਥੇਬੰਦੀਆਂ ਅੰਦੋਲਨ ਤੇ ਆ ਗਈਆਂ। ਕੱਲ੍ਹ ਡੇਰਾ ਬਾਬਾ ਨਾਨਕ ਵਿਖੇ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਅੰਦੋਲਨ ਕੀਤਾ, ਧਰਨਾ ਕੀਤਾ। ਸੰਯੁਕਤ ਕਿਸਾਨ ਮੋਰਚਾ ਦੇ ਲੀਡਰ ਸਾਡੇ ਜਿਹੜੇ ਹੋਰ ਲੀਡਰ ਨੇ, ਭਾਵੇਂ ਲੱਖੋਵਾਲ ਸਾਹਿਬ ਨੇ, ਭਾਵੇਂ ਹੋਰ ਵੀ ਸਾਡੇ ਵੱਡੇ ਕਿਸਾਨ ਲੀਡਰ ਨੇ, ਬਲਬੀਰ ਸਿੰਘ ਰਾਜੇਵਾਲ ਨੇ, ਉਹ ਕਹਿੰਦੇ Bhagwant mann ਉਹਨਾਂ ਨੂੰ 70,000 ਪ੍ਰਤੀ ਏਕੜ ਦੇਣਾ ਚਾਹੀਦਾ। ਹੁਣ ਸਵਾਲ ਹੀ ਖੜੇ ਹੋ ਗਏ ਕਿ Bhagwant mann ਕੀ 12,000 ਕਰੋੜ ਤੇ ਕੋਈ ਵਾਈਟ ਪੇਪਰ ਜਾਰੀ ਕਰਨਗੇ? ਕੀ ਉਹ 20,000 ਅਗਲੇ 5, 7, 10 ਦਿਨਾਂ 'ਚ ਖਾਤਿਆਂ 'ਚ ਪਾਉਣਾ ਸ਼ੁਰੂ ਕਰ ਦੇਣਗੇ? ਹਾਲੇ ਤੱਕ ਤਾਂ ਡਿਪਟੀ ਕਮਿਸ਼ਨਰਾਂ ਨੇ, ਤਹਿਸੀਲਦਾਰਾਂ ਨੇ, ਸਾਰਿਆਂ ਨੇ ਗਿਰਦਾਵਰੀਆਂ ਨਹੀਂ ਸ਼ੁਰੂ ਕੀਤੀਆਂ। ਗਿਰਦਾਵਰੀ ਦੇ ਹੁਕਮ ਤੋਂ ਬਾਅਦ ਫਸਲਾਂ ਦੇ ਨੁਕਸਾਨ ਦੇ ਮੁਆਵਜ਼ੇ ਲੈਣੇ ਕਦੋਂ ਸ਼ੁਰੂ ਹੋਣਗੇ? ਹੋ ਸਕਦਾ ਕਿ ਕੁਝ ਅਫਸਰ ਆਪਣੇ ਪੱਧਰ ਤੇ ਉਹਨਾਂ ਨੇ ਮੌਕੇ ਮੁਆਇਨੇ ਸ਼ੁਰੂ ਕੀਤੇ ਹੋਣ, ਪਰ ਪੰਜਾਬ 'ਚ ਵੱਡੇ ਪੱਧਰ ਤੇ ਹਜੇ ਤੱਕ ਕੋਈ ਇਸ ਤਰ੍ਹਾਂ ਦਾ ਅਭਿਆਨ ਨਹੀਂ ਹੈ ਕਿ ਸਰਕਾਰ ਗਿਰਦੌਰੀਆਂ ਕਰਾ ਰਹੀ ਹੋਵੇ, ਨੁਕਸਾਨ ਦੇ ਜਾਇਜ਼ੇ ਲਏ ਜਾ ਰਹੇ ਹੋਣ, ਕਿਉਂਕਿ ਜਿੱਦਾਂ ਜਿੱਦਾਂ ਪਾਣੀ ਉਤਰੇਗਾ ਉਸ ਤੋਂ ਬਾਅਦ ਇਹ ਸਾਰੀਆਂ ਸਥਿਤੀਆਂ ਦੇ ਨਾਲ ਸਾਨੂੰ ਸਾਹਮਣਾ ਕਰਨਾ ਪਏਗਾ। ਕੁੱਲ ਮਿਲਾ ਕੇ Bhagwant mann ਦੇ ਅੱਗੇ ਬਹੁਤ ਵੱਡੀ ਚੁਣੌਤੀ ਹੈ। ਸਾਰੀਆਂ ਪਾਰਟੀਆਂ 'ਚ ਗੁੱਟਬਾਜ਼ੀ ਹੁੰਦੀ ਹੈ, aam aadmi party 'ਚ ਵੀ ਗੁੱਟਬਾਜ਼ੀ ਦੀਆਂ ਖਬਰਾਂ ਨੇ, ਇਸ ਤਰ੍ਹਾਂ ਦੀਆਂ ਖਬਰਾਂ ਨੇ ਕਿ ਉੱਥੇ ਵੀ ਅਹੁਦਿਆਂ ਦੇ ਲਈ ਲੁਕਵੀਂ ਜ਼ੋਰ ਅਜ਼ਮਾਇਸ਼ ਚੱਲ ਰਹੀ ਹੈ। ਹੋ ਸਕਦਾ aam aadmi party 'ਚ ਇਹ ਗੱਲ ਚੱਲ ਰਹੀ ਹੋਵੇ ਕਿ ਹੁਣ ਅਸੀਂ ਅੱਗੇ ਸਰਕਾਰ 1.5 ਸਾਲ ਕਿਵੇਂ ਚਲਾਉਣੀ ਹੈ, ਪਰ Bhagwant mann ਤੋਂ ਬਿਨਾਂ aam aadmi party ਕੋਲੇ ਕੋਈ ਚਿਹਰਾ ਨਹੀਂ ਜਿਹੜਾ ਪੂਰੇ ਪੰਜਾਬ 'ਚ ਪ੍ਰਸਿੱਧ ਹੋਵੇ। ਪਰ Bhagwant mann ਦੇ ਲਈ ਅਗਲੇ ਦਿਨ ਚੁਣੌਤੀ ਵਾਲੇ ਨੇ। ਅਗਰ ਉਹ ਇਹ ਮੁਆਵਜ਼ਾ ਦੇ ਗਿਆ Bhagwant mann, ਫਿਰ ਤਾਂ aam aadmi party ਦੀ ਪੋਲੀਟੀਕਲ ਸਥਿਤੀ ਮਜ਼ਬੂਤ ਹੋ ਸਕਦੀ ਹੈ, ਨਹੀਂ ਤਾਂ ਬੜਾ ਔਖਾ ਹੋ ਜਾਣਾ ਹੈ aam aadmi party ਲਈ।
ਜੀ ਬਿਲਕੁਲ ਸਹੀ। ਸੋ ਡੱਲਾ ਜੀ, ਅਸੀਂ ਜ਼ਰੂਰ ਨਜ਼ਰ ਬਣਾਈ ਰੱਖਾਂਗੇ ਕਿ ਆਖਿਰ ਇਹਨਾਂ ਸਥਿਤੀਆਂ ਵਿੱਚ aam aadmi party, Bhagwant mann ਜੋ ਹੈ ਕਿਸ ਤਰੀਕੇ ਨਾਲ ਨਜਿੱਠਦੇ ਨੇ ਇਹਨਾਂ ਸਥਿਤੀਆਂ ਦੇ ਨਾਲ ਤੇ ਇਹਨਾਂ ਚੁਣੌਤੀਆਂ ਦਾ ਕਿਵੇਂ ਸਾਹਮਣਾ ਕਰਦੇ ਨੇ। ਸੋ ਫਿਲਹਾਲ ਤੁਹਾਡਾ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੇ ਖਾਸ ਮੁੱਦਿਆਂ ਦੇ ਉੱਪਰ ਤੁਸੀਂ ਪੂਰਾ ਵਿਸਥਾਰ ਵਿੱਚ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ, ਤੁਹਾਡਾ ਐਨਾਲਿਸਿਸ ਵੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ। ਤੁਸੀਂ ਆਪਣੇ ਸੁਝਾਅ ਵੀ ਜ਼ਰੂਰ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਿਆ ਕਰੋ ਤਾਂ ਕਿ ਤੁਸੀਂ ਵੀ ਇਹਨਾਂ ਚਰਚਾਵਾਂ ਦਾ ਹਿੱਸਾ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਬਣ ਸਕੋ। ਅਗਰ ਤੁਸੀਂ ਹੁਣ ਤੱਕ Punjab Belt Channel ਸਬਸਕ੍ਰਾਈਬ ਨਹੀਂ ਕੀਤਾ ਹੋਇਆ ਹੈ ਤਾਂ ਜ਼ਰੂਰ ਸਬਸਕ੍ਰਾਈਬ ਵੀ ਕਰ ਲਿਓ। ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ, ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ ਜੀ।